ਮਿਲਕ ਪਲਾਂਟਾਂ ਦੇ ਕੀਤੇ ਜਾ ਰਹੇ ਨਿੱਜੀਕਰਨ ਦੇ ਵਿਰੋਧ ਦੇ ਵਿੱਚ ਅੱਜ ਬਠਿੰਡਾ ਦੇ ਵੇਰਕਾ ਮਿਲਕ ਪਲਾਂਟ ਵਿਖੇ ਅੱਜ ਆਊਟਸੋਰਸ ਮੁਲਾਜ਼ਮਾਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਕਿਹਾ 13 ਤਰੀਕ ਨੂੰ ਫੂਕੇ ਜਾਣਗੇ ਪੂਰੇ ਪੰਜਾਬ ਦੇ ਅੰਦਰ ਉਹਨਾਂ ਵੱਲੋਂ ਪੁਤਲੇ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਆਊਟਸੋਰਸਿੰਗ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਪੱਕਾ ਕੀਤਾ ਜਾਵੇਗਾ, ਲੇਕਿਨ ਕਿਸੇ ਵੀ ਮੁਲਾਜ਼ਮ ਨੂੰ ਹੁਣ ਤੱਕ ਪੱਕਾ ਨਹੀਂ ਕੀਤਾ ਗਿਆ ਤੇ ਉਲਟਾ ਇਹਨਾਂ ਮਿਲਕ ਪਲਾਂਟਾਂ ਨੂੰ ਨਿੱਜੀਕਰਨ ਵੱਲ ਧੱਕਿਆ ਜਾ ਰਿਹਾ ਹੈ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਵੱਲੋਂ ਵੱਡੀ ਗਿਣਤੀ ਵਿੱਚ ਇੱਥੇ ਮੁਲਾਜ਼ਮ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਰੋਸ ਵਜੋਂ ਜਿੱਥੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਉਹਨਾਂ ਬੋਲਦਿਆਂ ਕਿਹਾ ਕਿ 13 ਤਰੀਕ ਨੂੰ ਪੰਜਾਬ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਮਿਲਕ ਪਲਾਂਟਾਂ ਦੇ ਵਿੱਚ ਜਿਹੜੇ ਨੇ ਉਹ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਪੁਤਲੇ ਫੂਕੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਆਗੂ।
ਮਿਲਕਫੈਡ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਲੰਧਰ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ!
ਅੱਛਾ, ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਸਲਾ ਹੈਗਾ, ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ। ਕੁਝ ਥੋੜ੍ਹੀਆਂ ਸਾਡੀਆਂ ਮੰਗਾਂ ਸੀਗੀਆਂ, ਉਹਦੇ ਬਦੌਲਤ ਅੱਜ ਆਪਾਂ ਇੱਥੇ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ ਅੱਜ। ਤੇ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇਗੀਆਂ, ਕੁਝ ਸਾਡੇ ਨਾ ਆਪਣੇ ਜਲੰਧਰ ਤੋਂ ਕੁਝ ਸਾਡੇ ਜਿਹੜੇ ਆਊਟਸੋਰਸ ਮੁਲਾਜ਼ਮ ਸੀਗੇ, ਉਹਨਾਂ ਨੂੰ ਜਾਣੀ ਕਿ ਬਾਹਰ ਬਿਠਾ ਦਿੱਤਾ ਗਿਆ ਤੇ ਹੁਣ ਉਹਨਾਂ ਨੂੰ ਅੰਦਰ ਨਹੀਂ ਲੈ ਰਹੇ ਤੇ ਉਹਦੇ ਬਾਵਜੂਦ ਅਸੀਂ ਇਹ ਅੱਜ ਦੀ ਜਿਹੜੀ 2 ਘੰਟੇ ਦੀ ਰੈਲੀ ਆ, ਉਹ ਅਸੀਂ ਕਰ ਰਹੇ ਹਾਂ ਜੀ। ਤੇ ਸਾਡੀ ਇਹੀ ਮੰਗ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਨਿਆਂ ਮਿਲੇ, ਉਹਨਾਂ ਨੂੰ ਹੱਕ ਮਿਲਣ ਆਪਦੇ ਤੇ ਉਹ ਜਲਦੀ ਤੋਂ ਜਲਦੀ ਪਲਾਂਟ ਦੇ ਵਿੱਚ ਅੰਦਰ ਉਹਨਾਂ ਨੂੰ ਦੁਬਾਰਾ ਲਿਆ ਜਾਵੇ ਤੇ ਜੇ ਉਹਨਾਂ ਨੂੰ ਨਹੀਂ ਲਿਆ ਗਿਆ ਤਾਂ ਸਾਡੇ ਵੱਲੋਂ ਪੂਰਾ ਪੁਰਜ਼ੋਰ ਸੰਘਰਸ਼ ਕੀਤਾ ਜਾਊਗਾ।
ਜਿਹੜੀ 2 ਘੰਟੇ ਦੀ ਰੈਲੀ ਕਿੱਥੇ ਕਿੱਥੇ ਕੀਤੀ ਗਈ ਹੈ?
ਇਹ 2 ਘੰਟੇ ਜਿਹੜੀ ਰੈਲੀ ਹੈ ਜੀ, ਇਹ ਲੁਧਿਆਣਾ ਪਲਾਂਟ ਹੋ ਗਿਆ, ਅੰਮ੍ਰਿਤਸਰ ਡੇਅਰੀ ਹੋ ਗਈ ਤੇ ਆਪਣਾ ਜਲੰਧਰ ਹੋ ਗਿਆ ਜੀ, ਠੀਕ ਹੈ ਜੀ, ਤੇ ਮੋਹਾਲੀ ਵਿਖੇ ਸਾਡੇ ਪ੍ਰਦਰਸ਼ਨ ਚੱਲ ਰਹੇ ਨੇ। ਤੇ ਆਲ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ 18 ਤਰੀਕ ਤੋਂ ਅਸੀਂ ਬੰਦ ਕਰਾਂਗੇ ਪ੍ਰੋਪਰ ਪੂਰੇ ਜ਼ੋਰ ਤੇ।
ਮੇਰਾ ਨਾਮ ਜਸਵੀਰ ਸਿੰਘ, ਵੇਰਕਾ ਆਊਟਸੋਰਸ ਯੂਨੀਅਨ ਪੰਜਾਬ ਦਾ ਮੈਂ ਜਨਰਲ ਸਕੱਤਰ ਜੀ। ਇਹ ਜਿਹੜਾ ਮਸਲਾ ਹੈਗਾ ਜੀ, ਲਗਾਤਾਰ ਜਿਹੜੀ ਪੰਜਾਬ ਸਰਕਾਰ ਹੈ ਜਦੋਂ ਤੋਂ ਆਈ ਆ, ਉਦੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਵਾਅਦੇ ਤਹਿਤ ਇਹੀ ਮੁੱਖ ਮੰਤਰੀ ਜਿਹੜਾ ਸਾਡਾ ਕਹਿੰਦਾ ਹੁੰਦਾ ਸੀ ਕਿ ਕਿਸੇ ਮਤਲਬ ਵਰਕਰ ਨੂੰ ਜਿਹੜਾ ਕੱਚਾ ਨਹੀਂ ਰੱਖਿਆ ਜਾਊਗਾ, ਮੇਰਾ ਹਰਾ ਪੈਨ ਪਹਿਲਾਂ ਇਹਨਾਂ ਵਰਕਰਾਂ ਤੇ ਚੱਲੂਗਾ। ਪਰ ਪੱਕੇ ਕਰਨ ਦੀ ਥਾਂ ਤੇ ਇਹਨਾਂ ਨੇ ਲਗਾਤਾਰ ਮਿਲਕ ਫੈਡ ਦਾ ਜਿਹੜਾ ਉਹ ਨਿੱਜੀਕਰਨ ਕਰਨਾ ਸ਼ੁਰੂ ਕਰ ਦਿੱਤਾਗਾ। ਇੱਥੋਂ ਤੱਕ ਕਿ ਭਾਰਤ ਸਰਕਾਰ ਨੇ ਵੀ ਅਮਰੀਕਾ ਦੀਆਂ ਕੰਪਨੀਆਂ ਨੂੰ ਇੱਥੇ ਲਿਆ ਕੇ ਜਿਹੜਾ ਵਿਸ਼ਵ ਵਪਾਰ ਸੰਸਥਾ ਦੇ ਨਾਲ ਸਮਝੌਤੇ ਜਿਹੜਾ ਕਰਨ ਦੀਆਂ ਨੀਤੀਆਂ ਅਪਣਾਈਆਂ ਹੋਈਆਂ, ਉਹਦੇ ਤਹਿਤ ਅਸੀਂ ਜਿਹੜਾ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਵਿੱਢਿਆ ਹੋਇਆਗਾ। ਮਗਰਲੀ 9 ਤਰੀਕ ਨੂੰ ਜਿਹੜੀ ਉਹ ਅਸੀਂ ਮਿਲਕ ਫੈਡ ਚੇਅਰਮੈਨ ਦੀ ਕੋਠੀ ਦਾ ਘਿਰਾਓ ਦਾ ਜਿਹੜਾ ਸੰਘਰਸ਼ ਉਲੀਕਿਆ ਹੋਇਆ ਸੀ, ਪਰ ਉਦੋਂ ਸਾਡੀ ਮੈਨੇਜਮੈਂਟ ਤੇ ਮਿਲਕ ਫੈਡ ਚੇਅਰਮੈਨ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਿਹੜਾ ਤੁਹਾਨੂੰ ਮੀਟਿੰਗ ਕਰਕੇ ਤੁਹਾਡੇ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਊ। ਨਾ ਉਸ ਤੋਂ ਬਾਅਦ ਕੋਈ ਮੀਟਿੰਗ ਦਾ ਸੱਦਾ ਆਇਆ। ਯੂਨੀਅਨ ਵੱਲੋਂ ਲਗਾਤਾਰ ਮਿਲਕਫੈਡ MD ਨੂੰ ਤੇ ਮਿਲਕਫੈਡ ਚੇਅਰਮੈਨ ਨੂੰ ਪੱਤਰਾਂ ਦੇ ਰਾਹੀਂ ਮੀਟਿੰਗ ਦੇ ਲਈ ਜਿਹੜਾ ਉਹ ਮੰਗ ਕੀਤੀ ਜਾ ਰਹੀ ਆ, ਪਰ ਉਹ ਮੀਟਿੰਗ ਕਰਨ ਦੀ ਜਿਹੜੀ ਉਹਨਾਂ ਵੱਲੋਂ ਇਨਕਾਰੀ ਆ, ਉਹ ਮੀਟਿੰਗ ਨਹੀਂ ਕਰ ਰਹੇ। ਇਸ ਲਈ ਅਸੀਂ ਜਿਹੜੀ 7 ਤਰੀਕ ਦੀ ਪੰਜਾਬ ਯੂਨੀਅਨ ਵੱਲੋਂ 7 ਤਰੀਕ ਦੀਆਂ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀਆਂ ਉਲੀਕੀਆਂ ਸੀ, ਉਹਦੇ ਤਹਿਤ ਅੱਜ 9 ਤੋਂ 11 ਸਾਡੀ ਗੇਟ ਰੈਲੀ ਆ। 13 ਤਰੀਕ ਨੂੰ ਪੰਜਾਬ ਸਰਕਾਰ ਦਾ ਤੇ ਮਿਲਕਫੈਡ ਚੇਅਰਮੈਨ ਦੇ ਜਿਹੜੇ ਉਹ ਪੁਤਲੇ ਫੂਕਣ ਦਾ ਜਿਹੜਾ ਪ੍ਰੋਗਰਾਮ ਹੈ, ਉਹ ਪੂਰੇ ਪੰਜਾਬ ਦੇ ਸਾਰੇ ਪਲਾਂਟਾਂ ਦੇ ਵਿੱਚ ਉਲੀਕਿਆ ਹੋਇਆ ਹੈਗਾ। ਜੇਕਰ ਫੇਰ ਵੀ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ, ਤਾਂ 18 ਤਰੀਕ ਨੂੰ ਪੰਜਾਬ ਦੇ ਜਿਹੜੇ ਚਾਰ ਵੱਡੇ ਪਲਾਂਟ ਨੇ, ਅੰਮ੍ਰਿਤਸਰ ਪਲਾਂਟ, ਮੋਹਾਲੀ ਪਲਾਂਟ, ਜਲੰਧਰ ਪਲਾਂਟ ਤੇ ਲੁਧਿਆਣਾ ਪਲਾਂਟ, ਉਹਨਾਂ ਦਾ ਸਮੂਹ ਪਲਾਂਟਾਂ ਵੱਲੋਂ, ਜਿੰਨੇ ਵੀ ਸਾਡੇ ਵੇਰਕਾ ਦੇ 14-15 ਪਲਾਂਟ ਨੇ, ਉਹਨਾਂ ਵੱਲੋਂ ਉਹ ਚਾਰਾਂ ਪਲਾਂਟਾਂ ਦੇ ਵਿੱਚ ਜਿਹੜਾ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਜੇਕਰ ਇਹ ਧਰਨੇ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ।
ਕਾਫੀ ਸਮਾਂ ਹੋ ਗਿਆ ਧਰਨਾ ਪ੍ਰਦਰਸ਼ਨ ਵੀ ਕਰਦੇ ਹੋ, ਜਿਹੜੀਆਂ ਸਰਕਾਰਾਂ ਹੈਗੀਆਂ ਫਿਰ ਵੀ ਟਸ ਤੋਂ ਮਸ ਨਹੀਂ ਹੋ ਰਹੀਆਂ, ਕਿਵੇਂ ਦੇਖਦੇ ਹੋ ਸਰਕਾਰ?
ਇਹ ਜਿਹੜੀਆਂ ਸਰਕਾਰਾਂ ਨੇ ਜੀ, ਇਹ ਕਹਿ ਕੇ ਬਦਲਾਅ ਦੇ ਨਾਮ ਤੇ ਜ਼ਰੂਰ ਆਈਆਂ ਸੀ। ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਆ। ਇਹ ਕੋਈ ਸੰਘਰਸ਼ ਇਹ ਸਰਕਾਰ 'ਚ ਨਹੀਂ ਸਾਡੇ ਪੈਦਾ ਹੋਏ। ਇਹ ਉਦੋਂ ਪਹਿਲਾਂ ਬਾਦਲ ਸਰਕਾਰ ਵੀ, ਉਹ ਵੀ ਇਹ ਸਰਕਾਰਾਂ ਦੇ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹੇ। ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਆਈ, ਕੈਪਟਨ ਦੀ ਸਰਕਾਰ ਦੇ ਵੀ ਅਸੀਂ ਸੰਘਰਸ਼ ਕਰਦੇ ਰਹੇ। ਪਰ ਇਹ ਬਦਲਾਅ ਦੇ ਨਾਂ ਤੇ ਇੱਕ ਲੋਕਾਂ ਨੂੰ ਮਤਲਬ ਸੀਗਾ ਕਿ ਇਹ ਸਰਕਾਰ ਕੁਝ ਕਰੂਗੀ, ਪਰ ਇਹ ਉਹਨਾਂ ਸਰਕਾਰਾਂ ਨਾਲੋਂ ਵੀ ਗਏ ਗੁਜ਼ਰੇ ਨੇ, ਕਿਉਂਕਿ ਤੁਸੀਂ ਦੇਖਿਆ ਲੈਂਡ ਪੂਲਿੰਗ ਦੀ ਜਿਹੜੀ ਨੀਤੀ ਆ, ਉਹ ਤੇ ਵੀ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਵਰਕਰਾਂ ਦਾ ਕੱਚਾ ਰੁਜ਼ਗਾਰ ਵੀ ਖੋਇਆ ਜਾ ਰਿਹਾ। ਇੱਥੋਂ ਤੱਕ ਕਿ ਜਲੰਧਰ ਪਲਾਂਟ ਦੇ GM ਵੱਲੋਂ ਕੱਲ੍ਹ ਇੱਕ ਲੈਟਰ ਜਾਰੀ ਹੋਇਆ ਕਿ ਜੇ ਤੁਸੀਂ ਧਰਨੇ ਪ੍ਰਦਰਸ਼ਨ ਕਰੋਗੇ ਤਾਂ ਤੁਹਾਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਊਗਾ। ਅਸੀਂ ਇੱਥੋਂ ਇਹ ਅਪੀਲ ਕਰਦੇ ਹਾਂ ਕਿ ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਹੈਗੇ, ਕਿਉਂਕਿ ਇਹ ਲੜਨ ਵਾਲੇ ਲੋਕ ਆ ਪੰਜਾਬ ਦੇ। ਜੇਕਰ ਤੁਸੀਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰੋਗੇ ਤਾਂ ਇਹ ਸੰਘਰਸ਼ ਉਦਾਂ ਦੀ ਤਰ੍ਹਾਂ ਜਾਰੀ ਰਹਿਣਗੇ। ਪਰ ਇਹ ਪੰਜਾਬ ਸਰਕਾਰ ਪਹਿਲਾਂ ਵਾਲੀਆਂ ਮਤਲਬ ਸਰਕਾਰਾਂ ਦੀ ਤਰ੍ਹਾਂ ਨਿੱਜੀਕਰਨ ਤੇ ਬੇਜਿੱਦ ਹੈ, ਨਿੱਜੀਕਰਨ ਨੂੰ ਪੂਰਾ ਜਿਹੜਾ ਪੱਬਾਂ ਭਾਰ ਹੋਈ ਪਈ ਹੈ ਕਰਨ ਦੇ ਲਈ।
ਆਉਣ ਜਿਹੜੀ 2027 ਦਾ ਇਲੈਕਸ਼ਨ ਆ, ਉਹਨੂੰ ਕਿਵੇਂ ਦੇਖਦੇ ਹੋ?
2027 ਦਾ ਇਲੈਕਸ਼ਨ ਹੈ, ਇਹਦੇ 'ਚ ਇਹ ਹੈ ਜੀ, ਜਥੇਬੰਦੀਆਂ ਵੱਲੋਂ ਤਾਂ ਬਾਰ-ਬਾਰ ਲੋਕਾਂ ਨੂੰ ਜਿਹੜਾ ਅਪੀਲ ਇਹੀ ਕੀਤੀ ਜਾਂਦੀ ਆ ਕਿ ਸਰਕਾਰਾਂ ਚਾਹੇ ਕੋਈ ਵੀ ਆਉਣ, ਸਰਕਾਰ ਚਾਹੇ ਅਕਾਲੀ ਦਲ ਦੀ ਆਈ, ਕਾਂਗਰਸ ਦੀ ਆਈ, ਆਮ ਦੀ ਆਈ, ਕੱਲ੍ਹ ਨੂੰ ਕੋਈ ABCD ਕੋਈ ਵੀ ਸਰਕਾਰ ਆਵੇ, ਪਰ ਜਿਹੜਾ ਸਾਡਾ ਜਿਹੜਾ ਮਸਲਿਆਂ ਦਾ ਹੱਲ ਹੋਣਾ, ਉਹ ਇੱਕ ਦੂਜੇ ਨਾਲ ਸਿਰ ਜੋੜ ਕੇ ਹੋਣਾ। ਵੱਧ ਤੋਂ ਵੱਧ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਹਿੱਤਾਂ ਦੇ ਲਈ ਮੂਵਮੈਂਟਾਂ ਉੱਠਦੀਆਂ ਨੇ, ਲੋਕ ਹਿੱਤਾਂ ਦੇ ਲਈ ਸੰਘਰਸ਼ ਉਲੀਕੇ ਜਾਂਦੇ ਆ, ਉਹ 'ਚ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਦਿਆ ਕਰੋ। ਇਸ ਦੇ ਨਾਲ ਹੀ ਸਾਡਾ ਜਿਹੜਾ ਉਹ ਸੰਘਰਸ਼ਾਂ ਦੇ ਨਾਲ ਹੀ ਸਾਰਾ ਹੱਲ ਹੋਣਾ।